ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ, ਅਕਾਲ ਤਖਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੋਂ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ।
ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ।
ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ, ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੋਂ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ, ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ।
ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਹਾਂ ਜੀ ਮੱਥਾ ਲਾਉਣ ਵਾਲੇ? ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ, ਅਕਾਲ ਤਖ਼ਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ, ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼, ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਆ, ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੇ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਅਕਾਲ ਤਖ਼ਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ ਸਾਡੀ।